ਬਾਪੂ ਜੀ, ਕੀ ਨਾਂ ਤੁਹਾਡਾ?
ਬੱਗੜ ਸਿੰਘ।
ਕਿਵੇਂ ਮੰਦਭਾਗੀ ਘਟਨਾ ਘਟ ਗਈ ਹੈ, ਤੁਹਾਡੇ ਬੇਟੇ ਦਾ ਕਤਲ ਹੋ ਗਿਆ, ਕੀ ਰੰਜਿਸ਼ ਕੀ ਸੀ ਪਹਿਲਾਂ ਇਹਨਾਂ ਨੂੰ?
ਕੋਈ ਰੰਜਿਸ਼ ਨਹੀਂ ਸੀਗੀ ਜੀ ਸਾਡੇ ਨਾਲ ਤਾਂ।
ਹੂੰ।
ਇਹਨਾਂ ਦੇ ਲੱਪੜ ਲੁੱਪੜ ਮਾਰੇ ਸੀ, ਇਹਨਾਂ ਨਾਲ ਜਵਾਕ ਗੱਡੀ ਤੇ ਚੜ੍ਹ ਕੇ ਵਗ ਗਿਆ, ਬਸ ਆਹ ਇੱਥੋਂ ਸਿਆਪਾ ਛਿੜਿਆ।
ਸ਼ੁਰੂ ਚ ਪਹਿਲਾਂ ਕਿਹੜਾ ਹੋਇਆ ਸੀ?
ਹਾਂ, ਆਹ ਹੁਣ ਵਾਲੀ ਇਹਦਾ ਜੀ ਹੱਥ ਨੇ 5:30 6 ਵਜੇ ਕੰਮ ਹੋਇਆ।
ਹੂੰ। ਹਾਂਜੀ ਹਾਂਜੀ। ਹੂੰ।
ਅੱਛਾ।
ਹੂੰ।
ਕੌਣ ਕੌਣ ਸੀਗੇ ਉਹ ਤੇ ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਤਾਂ ਸਾਡਾ ਜਵਾਕ ਗਿਆ ਸੀਗਾ ਉੱਥੇ ਦੁੱਧ ਪਾਉਣ, ਉਹਨੇ ਆ ਕੇ ਰੌਲਾ ਪਾਇਆ, ਸਾਨੂੰ ਤਾਂ ਫੇਰ ਪਤਾ ਲੱਗਿਆ।
ਹਾਂ।
ਉਹਨੂੰ ਆਦੇ ਬੰਦੇ ਵਾਲੇ ਆ, ਭੱਜ ਜਾ ਤੂੰ, ਤੈਨੂੰ ਮਾਰ ਦੇਣਗੇ ਨਾਲ।
ਅੱਛਾ।
ਉਹ ਛੱਡ ਕੇ ਭੱਜਿਆ।
ਅੱਛਾ, ਤੇ ਫਿਰ ਉਸ ਤੋਂ ਬਾਅਦ ਇਲਾਜ ਕਰਾਉਣ ਦੇ ਲਈ ਕਿੱਥੇ ਲੱਗੇ?
ਪਹਿਲਾਂ ਤਾਂ ਲਗੇ ਆਪਣੇ ਇੱਥੇ ਕਿਰਨਾਂ ਦੇ, ਉਦੋਂ ਬਾਅਦ ਲਗੇ ਸਰਕਾਰੀ 'ਚ, ਅਤੇ ਉਦੋਂ ਬਾਅਦ ਹੁਣ ਉਹਨਾਂ ਨੇ ਬਠਿੰਡੇ ਦਾ ਪਰਚਾ ਕੱਟਤਾ ਹੀ, ਬਠਿੰਡੇ ਲੈ ਗਏ।
ਹੂੰ। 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 ਅੱਛਾ, ਸੱਟਾਂ ਕਿੰਨੀਆਂ ਕੁ ਸੀ ਉਹਨਾਂ ਦੇ?
ਸੱਟਾਂ ਲੱਤਾਂ ਵੱਢੀਆਂ।
ਅੱਛਾ, ਤੇ ਫਿਰ ਮੌਤ ਕਿਵੇਂ ਹੋਈ ਉਹਨਾਂ ਦਾ ਕੋਈ ਪਤਾ?
ਇੱਥੇ ਹੋ ਗਈ ਜਾਂ ਹਸਪੀਟਲ?
ਮੈਲੇ ਮੂਲਾ ਨਿਕਲੀ ਗਿਆ ਜੀ ਪਏ ਦੇ, ਉਹਦੇ ਨਾਲ ਹੋ ਗਈ, ਪੁਲਿਸ ਆਈ ਨਹੀਂ।
ਅੱਛਾ, ਤੇ ਮੌਤ ਫਿਰ ਕਿੱਥੇ ਹੋਈ ਤੇ ਇਲਾਜ ਦੌਰਾਨ ਹੋਈ ਹੈ ਕਿ ਰਸਤੇ 'ਚ ਹੀ ਹੋ ਗਈ ਸੀ?
ਇਹਨਾਂ ਜੀ ਉਹ ਮੁੰਡਿਆਂ ਨੂੰ ਪਤਾ, ਮੈਨੂੰ ਪਤਾ ਨਹੀਂ, ਉਹ ਜਿਹੜੇ ਲੈ ਕੇ ਗਏ ਸੀ, ਮੈਂ ਗਿਆ ਨਹੀਂ।
ਕੀ ਕੀ ਮੰਗ ਕੀ ਕਰਦੇ ਹੋ ਬਜ਼ੁਰਗੋ, ਬੇਟੇ ਦਾ ਕਤਲ ਹੋਇਆ, ਕੀ ਮੰਗ ਕਰਦੇ ਹੋ, ਕੀ ਹੋਵੇ?
ਆਪ ਮਿਲਣਾ ਚਾਹੀਦਾ ਬਸ, ਜਿਹੜਾ ਕੋਈ ਹੋ ਗਿਆ ਉਹਨਾਂ ਨੂੰ ਜਿਵੇਂ ਹੋਣੀ ਹੈ ਹੋਵੇ।
ਜਿਹੜੇ ਕੋਈ ਬਣਦੇ ਉਹਨਾਂ ਨੂੰ
ਹੂੰ।
ਹੂੰ।
ਸਾਰਿਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਠੀਕ।
ਜਸਪਾਲ ਕਦੋਂ ਕੁ ਆਇਆ ਸੀ ਜੇਲ੍ਹ ਦੇ ਵਿੱਚੋਂ? ਪਹਿਲਾਂ ਵੀ ਮੁਕੱਦਮਾ ਜਿਹੜਾ ਸੀ ਦਰਜ?
ਹੋ ਗਿਆ ਉਹਨੂੰ ਜੀ 1.5 ਸਾਲ ਆਈ ਨੂੰ।
ਅੱਛਾ, ਠੀਕ ਹੈ। ਤੇ ਹੁਣ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੇ ਕੀ ਮਾਹੌਲ ਹੈ ਪਰਿਵਾਰ ਦੇ ਵਿੱਚ?
ਅਸੀਂ ਜੀ ਇੱਕ ਮੁੰਡਾ ਰਹਿ ਗਿਆ, ਇੱਕ ਮੇਰੇ ਘਰ ਦੇ ਰਹਿ ਗਏ,
ਹਾਂ। ਹਾਂ।
ਤਿੰਨੇ ਜਾਣੇ ਆ ਜੀ।
ਤਿੰਨੇ।
ਕੀ ਨਾਂ ਤੁਹਾਡਾ?
ਬਲਰਾਜ ਸਿੰਘ ਆ ਜੀ।
ਬਲਰਾਜ, ਕਿਵੇਂ ਮੰਦਭਾਗੀ ਘਟਨਾ ਘਟੀ ਹੈ ਤੁਹਾਡੇ ਇੱਥੇ ਪਿੰਡ ਦੇ ਵਿੱਚ, ਕੀ ਹੋਇਆ ਕੀ ਸੀ?
ਕੀ ਲੱਗਦੇ ਸੀ?
ਇਹ ਪਹਿਲਾਂ ਤੋਂ ਤਾਂ ਰੰਜਿਸ਼ ਚੱਲਦੀ ਆਉਂਦੀ ਹੈ ਜੀ।
ਹੂੰ।
ਕੋਈ ਕਤਲ ਹੋ ਗਿਆ ਸੀ, ਵਿੱਚ ਮੁੰਡੇ ਆ ਗਏ ਸੀ ਚਾਰ ਪੰਜ ਜਣੇ।
ਹੂੰ।
ਇਹ ਜ਼ਮਾਨਤ 'ਤੇ ਆਇਆ ਹੋਇਆ ਸੀ ਮੁੰਡਾ ਜੀ।
ਅੱਛਾ, ਪਹਿਲਾਂ ਕਤਲ ਦੀ ਗੱਲ ਕਰੀਏ, ਉਹਦੀ ਰੰਜਿਸ਼ ਕੀ ਸੀ, ਸ਼ੁਰੂ ਕਿਵੇਂ ਹੋਈ ਇਹ ਦੁਸ਼ਮਣੀ ਦੀ ਕਹਾਣੀ ਪੂਰੀ?
ਉਹ ਵੈਸੇ ਬਾਹਲਾ ਤਾਂ ਮੈਨੂੰ ਪਤਾ ਨਹੀਂ ਜੀ, ਗੱਲ ਕਰਾਂ ਇਹਨਾਂ ਦੇ ਕੋਈ ਆਪਸ ਵਿੱਚ ਗਾਲ ਗੂਲ ਹੁੰਦੇ ਰਹਿੰਦੇ ਜੀ, ਚਿੱਟਾ ਚੁੱਟੇ ਪਿੱਛੇ ਲੜੇ ਹੋਣਗੇ ਜੀ।
ਹੂੰ।
ਬਸ ਇੰਨੀ ਗੱਲ ਤੋਂ ਕੋਈ ਵਾਰਦਾਤ ਹੋ ਗਈ ਇਹ।
ਹੂੰ।
ਅੱਛਾ, ਤੇ ਕੌਣ ਕੌਣ ਸ਼ਾਮਲ ਸੀ?
ਉਹ 'ਚ ਇੱਕ ਮੇਰਾ ਬ੍ਰਦਰ ਸੀ, ਮੇਰਾ ਭਾਈ ਸਗਾ, ਇੱਕ ਇਹ ਸੀ ਮੇਰੇ ਚਾਚੇ ਦਾ ਮੁੰਡਾ,
ਹੂੰ।
ਹੂੰ।
ਅਤੇ ਦੋ ਮੁੰਡੇ ਇੱਧਰੋਂ ਬਿਜਲੀ ਵਾਲਿਆਂ ਦੇ ਜੀ ਉਹ ਸੀਗੇ, ਇੱਕ ਮੁੰਡਾ ਮਜ਼੍ਹਬੀ ਸਿੰਘਾਂ ਦਾ ਸੀਗਾ ਜੀ।
ਅੱਛਾ ਜੀ।
ਇਹ ਪੰਜ ਜਣੇ ਸ਼ਾਮਲ ਸੀ।
ਅੱਛਾ।
ਹੁਣ ਕੱਲ ਕੀ ਹੋਇਆ ਹੈ?
ਕੱਲ੍ਹ ਤਾਂ ਜੀ ਇਹ ਅਚਾਨਚੱਕ ਬਸ ਉੱਥੇ ਖੜ੍ਹਾ ਸੀ ਯੂਨੀਅਨ 'ਚ ਹੀ ਦੱਸਦੇ ਆ ਜਿਵੇਂ,
ਹੂੰ।
ਹਾਂ।
ਉੱਥੇ ਆ ਕੇ ਮੁੰਡੇ ਆ ਕੇ ਉਹਨਾਂ ਨੇ ਵੱਢਤਾ ਜੀ ਕਹਿੰਦੇ।
ਕੌਣ ਕੌਣ ਸੀ?
ਐਂ ਨਹੀਂ ਜਾਣਦੇ
ਕਿਸ ਤਰੀਕੇ
ਜਾਣੇ ਕਿੰਨੇ ਕੁ ਸੀ ਬਾਈ ਜੀ? ਜਾਣੇ ਕਿੰਨੇ ਕੁ ਸੀ?
ਜਣੇ ਤਾਂ ਹੋਣਗੇ ਪੰਜ ਛੇ ਜਣੇ, ਵਿੱਚ ਦੋ ਤਿੰਨ ਜਣੇ ਦੀਂਦੇ ਆ ਜੀ।
ਹੂੰ।
ਅੱਛਾ, ਤੇ ਫਿਰ ਉਸ
ਤੇ ਛੁਡਾਇਆ ਨਹੀਂ ਕਿਸੇ ਨੇ ਜਾਂ ਪੁਲਿਸ ਮੌਕੇ ਤੇ ਕਿੰਨੇ ਟਾਈਮ ਬਾਅਦ ਆਈ?
ਲੋਕ ਡਰ ਗਏ ਜੀ, ਦਹਿਸ਼ਤ ਹੋ ਗਈ ਜ਼ਿਆਦਾ, ਪੁਲਿਸ ਵੀ ਲੇਟ ਹੋ ਗਈ ਥੋੜ੍ਹੀ ਜਿਹੀ।
ਹੂੰ।
ਬਸ ਆਹੀ ਕਾਰਨ ਬਣ ਗਿਆ ਜੀ, ਖੂਨ ਜ਼ਿਆਦਾ ਵਹਿਣ ਕਾਰਨ ਉਹਦੀ ਮੌਤ ਹੋ ਗਈ।
ਕੀ ਮੰਗ ਕੀ ਕਰਦੇ ਹੋ, ਕਿਸ ਤਰ੍ਹਾਂ ਦਾ ਇਨਸਾਫ ਹੋਵੇ? ਇੱਕ ਬੱਚੇ ਦੀ ਜਾਨ ਚਲੀ ਗਈ ਹੈ ਮੁੰਡੇ ਦੀ।
ਇਨਸਾਫ ਤਾਂ ਜੀ ਚਾਹੀਦਾ ਹੀ ਹੈ, ਬਜ਼ੁਰਗ ਮਾਤਾ ਪਿਤਾ ਪਿੱਛੇ ਰਹਿ ਗਏ।
ਹੂੰ।
ਇੱਕ ਮੁੰਡਾ ਹੋਰ ਆ ਛੋਟਾ, ਉਹ ਵਿਆਹਿਆ ਨਹੀਂ ਅਜੇ।
ਹੂੰ।
ਗਰੀਬ ਬੰਦੇ ਨੇ, ਟਾਈਮ ਪਾਸ ਕਰਨਾ, ਮਾਤੜ ਬੰਦੇ ਹੀ ਆ, ਦੁੱਧ ਦੱਧ ਪਾ ਕੇ ਟਾਈਮ ਪਾਸ ਕਰਦੇ ਆ।
ਹੂੰ। ਪਿੰਡ 'ਚ ਕੀ ਮਾਹੌਲ ਹੈ ਬਾਈ ਜੀ, ਇਸ ਤਰ੍ਹਾਂ ਦੀ ਘਟਨਾ ਤਾਂ ਪਿੰਡ 'ਚ ਘੱਟ ਜਾਂਦੀ ਹੈ।
ਪਿੰਡ 'ਚ ਦਹਿਸ਼ਤ ਦਾ ਮਾਹੌਲ ਹੈ ਜੀ ਪੂਰਾ, ਉਹ ਸਭ ਲੋਕ ਡਰੀ ਜਾਂਦੇ ਜੀ।
ਹੂੰ। ਹੂੰ।
ਵਾਰਦਾਤਾਂ ਅਚਾਨਕ ਹੀ ਇਹੋ ਜਿਹੀ ਵਾਰਦਾਤ ਹੋ ਗਈ ਜੀ, ਸ਼ਰੇਆਮ ਹੀ ਵੱਢਤਾ ਜੀ ਬੰਦਾ।
ਹੂੰ। ਕੋਈ ਨਸ਼ੇ ਦਾ ਐਂਗਲ ਵੀ ਸੀ, ਕੋਈ ਨਸ਼ੇ ਨੁਸ਼ੇ ਨੂੰ ਲੈ ਕੇ ਕੋਈ?
ਨਾ ਜੀ, ਨਸ਼ੇ ਦਾ ਕੋਈ ਐਂਗਲ ਨਹੀਂ ਸੀ, ਮਾੜਾ ਮੋਟਾ ਤਾਂ ਕਰਦੇ ਹੀ ਰਹਿੰਦੇ ਸੀ ਜੀ।
ਜੀ ਸਰ, ਕੀ ਮਾਮਲਾ ਜਿਹੜਾ ਮੌੜ ਇੱਕ ਸ਼ਰੇਆਮ ਕਤਲ ਹੋਇਆ ਕੀਤਾ ਗਿਆ, ਕੀ ਮਾਮਲਾ?
ਇੱਕ ਜਸਪਾਲ ਸਿੰਘ ਏਲੀਆਸ ਅਠੰਨੀ, ਜੋ ਕਿ ਮੌੜ ਦੇ ਰਹਿਣ ਵਾਲੇ ਸੀਗੇ, ਇਹਨਾਂ ਦੇ ਆਪ ਤੇ ਕਤਲ ਦਾ ਪਰਚਾ ਸੀਗਾ। 148 2020 ਦਾ ਪਰਚਾ ਮੌੜ ਥਾਣੇ ਦਾ ਸੀਗਾ, ਜਿਹਦੇ ਵਿੱਚ ਦੋਸ਼ੀ ਸਨ ਤੇ ਇਹ ਬੰਦਾ ਬੇਲ ਤੇ ਆਇਆ ਹੋਇਆ ਸੀਗਾ। ਇਹਦੀ ਬੇਲ ਹੋਈ ਸੀਗੀ 18 ਤਰੀਕ ਨੂੰ, ਇਹ ਬੇਲ ਤੇ ਆਇਆ ਸੀਗਾ ਤੇ ਇਹਦੇ ਵਿੱਚ ਕੱਲ ਸ਼ਾਮ ਨੂੰ ਇਹ 'ਤੇ ਹਮਲਾ ਕੀਤਾ ਗਿਆ ਮੌੜ ਦੇ ਵਿੱਚ। ਇਹਦੇ ਪੈਰਾਂ ਤੇ ਜਿਹੜੇ ਹੈਗੇ ਉਹ ਹਥਿਆਰ ਨਾਲ ਵਾਰ ਕੀਤੇ ਗਏ ਸੀਗੇ। ਇਹਨੂੰ ਮਲਟੀਪਲ ਫ੍ਰੈਕਚਰ, ਕੰਪਾਊਂਡ ਫ੍ਰੈਕਚਰ ਕਰਕੇ ਇਹਨੂੰ ਹਸਪਤਾਲ, ਸਿਵਲ ਹਸਪਤਾਲ ਇੱਥੇ ਬਠਿੰਡਾ ਲੈ ਕੇ ਆਇਆ ਗਿਆ ਸੀ, ਜਿੱਥੇ ਇਹਨਾਂ ਦੀ ਮੌਤ ਹੋ ਗਈ। ਇਹਦੇ ਵਿੱਚ FIR ਦਰਜ ਕਰਕੇ ਛੇ ਦੋਸ਼ੀ ਨਾਮਜ਼ਦ ਕੀਤੇ ਗਏ ਹੈ। ਦੋਸ਼ੀ ਸਾਰੇ ਆਇਡੈਂਟੀਫਾਈਡ ਹੈਗੇ, ਪੁਲਿਸ ਪਾਰਟੀਆਂ ਰੇਡ ਕਰ ਰਹੀ ਹੈ ਤੇ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ।
ਕਿਸ ਤਰ੍ਹਾਂ ਕੀ ਮਾਮਲਾ ਕੀ ਇਹਨਾਂ ਦਾ ਪਹਿਲਾਂ ਪੁਰਾਣਾ ਕੀ ਸੀ?
ਇਹਨਾਂ ਦੀ ਆਪਸ 'ਚ ਰੰਜਿਸ਼ ਚੱਲਦੀ ਸੀਗੀ ਜੀ ਤੇ ਪਹਿਲਾਂ ਵੀ ਜਿਹੜਾ ਕਤਲ ਹੋਇਆ ਸੀਗਾ, ਜਿਹੜੀ ਪ੍ਰਾਈਮਾ ਫੇਸਾਈ ਸਾਨੂੰ ਹੁਣ ਤੱਕ ਇਨਫੋਰਮੇਸ਼ਨ ਹੈ ਕਿ ਉਸੇ ਕਤਲ ਦੀ ਰੰਜਿਸ਼ ਕਰਕੇ ਇਹ ਜਿਹੜਾ ਹੈਗਾ ਇਹਨਾਂ ਨੇ ਕੀਤਾ।